ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 47 ਵੇਲੇ ਸਿੱਖਾਂ ਤੇ ਪੰਜਾਬੀਆਂ ਨਾਲ ਨਹਿਰੂ ਗਾਂਧੀ ਨੇ ਕਿਵੇਂ ਕੀਤਾ ਸੀ ਵਿਸ਼ਵਾਸਘਾਤ? ਦੂਜੀ ਸੰਸਾਰ ਜੰਗ ਚੱਲਣ ਤੋਂ ਪਹਿਲਾਂ ਗਾਂਧੀ ਅਤੇ ਅੰਗਰੇਜ਼ਾਂ ਵਿਚਾਲੇ ਇੱਕ ਸਮਝੌਤਾ ਹੋਇਆ। ਉਸ ਸਮਝੌਤੇ ਤਹਿਤ ਗਾਂਧੀ ਨੇ ਵਾਅਦਾ ਕੀਤਾ ਕਿ ਪੰਜਾਬ ਦੀ ਵੱਧ ਤੋਂ ਵੱਧ ਜਨਤਾ ਫੌਜ ਵਿੱਚ ਭਰਤੀ ਕਰਕੇ ਇੰਗਲੈਂਡ ਦੀ ਮਦਦ ਲਈ ਭੇਜੀ ਜਾਊ, ਤੇ ਇਵੇਂ ਹੀ ਹੋਇਆ। ਵਿਸ਼ਵ ਯੁੱਧ ਮੁੱਕਾ, ਨਾਜ਼ੀਵਾਦ ਤੇ ਫਾਸੀਵਾਦ ਮੁੱਕ ਗਿਆ, ਹਿਟਲਰ ਵਰਗੇ ਮਰ ਗਏ, ਇੰਗਲੈਂਡ ਸਮੇਤ ਕਈ ਦੇਸ਼ ਜੇਤੂ ਰਹੇ। ਦੂਜੇ ਵਿਸ਼ਵ ਯੁੱਧ ਵਿੱਚ 90,000 ਸਿੱਖ ਫੌਜੀ ਸ਼ਹੀਦ ਹੋ ਗਏ। ਫਿਰ 1947 ਦਾ ਸਮਾਂ ਸੀ, ਲਾਹੌਰ ਵਿੱਚ ਇੱਕ ਮੀਟਿੰਗ ਸੀ। ਅੰਗਰੇਜ਼ ਅਫਸਰ ਨਹਿਰੂ ਤੇ ਸਿੱਖ ਆਗੂ ਮਾਸਟਰ ਤਾਰਾ ਸਿੰਘ ਵੀ ਪਹੁੰਚੇ ਸੀ। ਅੰਗਰੇਜ਼ ਯੁੱਧ ਵਿੱਚ ਜਿੱਤ ਕਰਕੇ ਸਿੱਖਾਂ ਦੇ ਅਹਿਸਾਨਮੰਦ ਸੀ ਅਤੇ ਇਸੇ ਕਾਰਨ ਅੰਗਰੇਜ਼ ਸਿੱਖਾਂ ਨੂੰ ਕੁਝ ਦੇਣਾ ਚਾਹੁੰਦੇ ਸਨ। ਪਾਸੇ ਜਿਹੇ ਕਰਕੇ ਅੰਗਰੇਜ਼ ਅਫਸਰਾਂ ਨੇ ਮਾਸਟਰ ਤਾਰਾ ਸਿੰਘ ਨੂੰ ਕਿਹਾ ਕਿ ਜੇ ਦੇਸ਼ ਦੀ ਵੰਡ ਮਗਰੋਂ ਮੁਸਲਮਾਨ ਪਾਕਿਸਤਾਨ ਚਲੇ ਗਏ, ਹਿੰਦੂ ਹਿੰਦੁਸਤਾਨ ਦੇ ਵਸਨੀਕ ਹੋਣਗੇ, ਜੇ ਤੁਸੀਂ ਥੋੜ੍ਹਾ ਜਿਹਾ ਹੰਭਲਾ ਮਾਰੋ, ਹੁਣ ਲੱਗਦੇ ਹੱਥ ਸਿੱਖਾਂ ਨੂੰ ਵੀ ਇੱਕ ਵੱਖਰਾ ਖਿੱਤਾ ਲੈ ਕੇ ਦੇਵੋ। ਤਾਰਾ ਸਿੰਘ ਸੋਚੀਂ ਪੈ ਗਿਆ, ਕਿਆ ਨਹਿਰੂ ਨੇ ਲੱਤ ਉੱਤੋਂ ਦੀ ਕਰਨੀ ਹੈ। ਕਹਿੰਦਾ, ਮਾਸਟਰ ਜੀ, ਸਿੱਖ ਹਿੰਦੁਸਤਾਨ ਵਿੱਚ ਹੀ ਰਹਿਣਗੇ। ਇਤਿਹਾਸ ਗਵਾਹ ਹੈ ਉਸ ਸਮੇਂ ਦਾ, ਨਹਿਰੂ ਨੇ ਸਿੱਖਾਂ ਨੂੰ ਸੁਰੱਖਿਆ, ਆਜ਼ਾਦੀ ਤੇ ਨਾਗਰਿਕਤਾ ਦਾ ਭਰੋਸਾ ਦਿੱਤਾ ਤੇ ਮਾਸਟਰ ਤਾਰਾ ਸਿੰਘ ਜੀ ਵਰਗੇ, ਬਲਦੇਵ ਸਿੰਘ ਵਰਗੇ ਨਹਿਰੂ ਦੇ ਨਾਲ ਸਹਿਮਤ ਹੋ ਗਏ। ਨਾਲੇ ਇੱਕ ਵੱਡੀ ਘੁਰਕੀ ਬਲਦੇਵ ਸਿੰਘ ਨੂੰ ਮਾਰੀ ਕਿ ਬਲਦੇਵ ਸਿਆਂ, ਜੇ ਇਹ ਖਿੱਤਾ ਲਾਹੌਰ ਤੇ ਦਿੱਲੀ ਦੇ ਵਿਚਕਾਰ ਹੋਇਆ ਤੇ ਫਿਰ ਪਿਆਰਿਆ ਤੇਰੇ ਨਾਲ ਕੀ ਬਣੇਗਾ? ਤੇਰੇ ਟਾਟਾ ਨਗਰ ਵਾਲੇ ਕਾਰਖਾਨੇ ਬੰਦ ਹੋ ਜਾਣਗੇ, ਤੇਰਾ ਕਾਰੋਬਾਰ ਉਜੜ ਜਾਏਗਾ, ਬਾਅਦ ਵਿੱਚ ਪਤਾ ਨਹੀਂ ਸਥਾਪਤ ਹੋਵੇ ਕਿ ਨਾ ਹੋਵੇ। ਤੂੰ ਆਪਣੇ ਖਿੱਤੇ ਦੇ ਵਿੱਚੋਂ ਕੀ ਲੈਣਾ ਹੈ? ਤੂੰ ਸਾਡੇ ਨਾਲ ਸਹਿਮਤ ਹੋ। ਸੋ ਗੱਲ ਕੀ, ਲਾਲਚ ਨੇ ਐਸਾ ਡੁਬੋਇਆ ਕਿ 99% ਸ਼ਹੀਦੀਆਂ ਦੇਣ ਵਾਲਿਆਂ ਵਾਸਤੇ ਨਹੀਂ ਸੋਚਿਆ, ਆਪਣੇ ਕਾਰੋਬਾਰਾਂ ਵਾਸਤੇ ਸੋਚਿਆ। ਤੇ ਵੇਖਿਆ ਜਾਵੇ ਤਾਂ ਮਾਸਟਰ ਤਾਰਾ ਸਿੰਘ ਨੇ ਉਸ ਸਮੇਂ ਠੀਕ ਕੀਤਾ। ਜੇ ਉਦੋਂ ਵੱਖਰਾ ਸਿੱਖ ਰਾਜ ਬਣਾ ਲੈਂਦੇ ਤਾਂ 1947 ਦੇ ਸਮੇਂ ਜੇ 10 ਲੱਖ ਪੰਜਾਬੀਆਂ ਦਾ ਕਤਲ ਹੋਇਆ ਸੀ, ਉੱਥੇ ਇਹ ਗਿਣਤੀ 15 ਲੱਖ ਦੇ ਨੇੜੇ ਪਹੁੰਚ ਜਾਂਦੀ। ਸਮਾਂ ਤੁਰਦਾ ਗਿਆ, ਲਾਹੌਰ ਪਰਾਇਆ ਹੋ ਗਿਆ।
ਪੰਜਾਬ ਦੀ ਹਿੱਕ ਤੇ ਸਦੀਆਂ ਤੋਂ ਵਹਿੰਦੇ ਦਰਿਆ ਘਰ ਵਿਚਾਲੇ ਕੱਢੀ ਕੰਧ ਵਾਂਗੂੰ ਅੱਡ ਹੋ ਗਏ। ਪੰਜਾਬ ਪੰਜ ਆਬ ਨਾ ਰਹਿ ਕੇ ਦੋ ਆਬ ਹੀ ਰਹਿ ਗਿਆ। ਮਾਸਟਰ ਤਾਰਾ ਸਿੰਘ ਜੀ ਦੀ ਅਗਵਾਈ ਹੇਠ ਪੰਜਾਬੀ ਸੂਬੇ ਦੀ ਮੰਗ ਉੱਠੀ। ਪ੍ਰਧਾਨ ਮੰਤਰੀ ਦੀ ਉੱਚੀ ਕੁਰਸੀ ਤੇ ਬਹਿ ਕੇ ਨਹਿਰੂ ਨੂੰ ਹੇਠਾਂ ਪਾਵਿਆਂ ਕੋਲ ਤੁਰੀ ਫਿਰਦੀ ਸਿੱਖ ਜਨਤਾ ਦਿਸਣੋਂ ਬੰਦ ਹੋ ਗਈ। 1966 ਵਿੱਚ ਚਿੜੀ ਦੇ ਪਹੁੰਚੇ ਜਿੱਡਾ ਪੰਜਾਬ ਦੇ ਕੇ ਪੰਜਾਬੀਆਂ ਨੂੰ ਚੁੱਪ ਕਰਵਾ ਤਾ, ਜਿਵੇਂ ਟੌਫੀ ਦਾ ਲਾਲਚ ਦੇ ਕੇ ਜਵਾਕ ਨੂੰ ਵਰਾ ਦੇਈਦਾ ਹੈ। 65 ਤੇ 71 ਦੀਆਂ ਜੰਗਾਂ ਵਿੱਚ ਸਿੱਖ ਰੈਜੀਮੈਂਟਾਂ ਦੇ ਫਾਨੇ ਲਾ ਤੇ ਸਰਕਾਰਾਂ ਨੇ ਕਿ ਸਿੱਖ ਬਹਾਦਰ ਕੌਮ ਹੈ, ਚਲੋ ਸਿੱਖੋ ਮੈਦਾਨ ਜਿੱਤੋ। ਬਾਜਾਂ ਵਾਲੇ ਨੇ ਖੌਣੀ ਕਿਹੜਾ ਬਰੂਦ ਭਰਿਆ ਇਹਨਾਂ ਦੇ ਵਿੱਚ, ਟੁੱਟ ਕੇ ਪੈ ਗਏ। ਜਿੱਥੇ ਕੰਮ ਕਲੋਟਾ ਹੁੰਦਾ ਸੀ, ਉੱਥੇ ਸਿੱਖ ਫੌਜੀ ਕਲੇਜੇ ਨਾਲ ਬੰਬ ਬੰਨ੍ਹ ਕੇ ਮਨੁੱਖੀ ਬੰਬ ਬਣਦੇ। ਭਾਰਤ ਨੂੰ ਜਾ ਨਾ ਆਉਣ ਦਿੱਤੀ। ਬੋਲੇ ਸੋ ਨਿਹਾਲ ਤੇ ਜਾਲੀ ਲੜਦੇ ਰਹੇ ਤੇ ਨਮਸਤੇ ਪਾਸੇ ਖੜ੍ਹਾ ਤਮਾਸ਼ਾ ਦੇਖਦਾ ਰਿਹਾ। ਫੇਰ ਹਰੀ ਕ੍ਰਾਂਤੀ ਆਈ। ਜ਼ਮੀਨਾਂ ਨਸ਼ੇ ਤੇ ਲਾ ਕੇ ਵੱਧ ਤੋਂ ਵੱਧ ਅੰਨ ਪੈਦਾ ਕੀਤਾ ਗਿਆ। ਭਾਰਤ ਦਾ ਢਿੱਡ ਭਰਿਆ ਗਿਆ। ਇਸ ਤੋਂ ਪਹਿਲਾਂ ਭੁੱਖ ਨਾਲ ਭਾਰਤ ਦੇ ਮਿਹਦੇ ਵਿੱਚ ਗਰਮੀ ਇੰਨੀ ਬੈਠੀ ਪਈ ਸੀ, ਵਰਕੇ ਤੇ ਅੰਨਦਾਤਾ ਲਿਖ ਕੇ ਪੰਜਾਬ ਦੇ ਮੱਥੇ ਤੇ ਗੂੰਦ ਦੇ ਨਾਲ ਚੇਪਤਾ ਤੇ ਪਿੱਛਾ ਜਿਹਾ ਹਿਲਾ ਕੇ ਹਾਥੀ ਵਾਂਗੂੰ ਸਮਾਂ ਮੜਕ ਨਾਲ ਤੁਰਦਾ ਗਿਆ। ਇੰਨੀਆਂ ਕੁਰਬਾਨੀਆਂ ਤੇ ਸੰਘਰਸ਼ਾਂ ਦਾ ਇਨਾਮ ਪੰਜਾਬ ਨੂੰ ਦਿੱਤਾ ਗਿਆ। ਟੈਂਕਾਂ ਦੀ ਬੈਰਲ ਵਿੱਚੋਂ ਨਿਕਲਦੇ ਗੋਲੇ ਕਿਸੇ ਤਖ਼ਤ ਨਾਲ ਖਹਿੰਦੇ ਰਹੇ, ਕਿਉਂਕਿ ਖੁੱਲ੍ਹੀ ਦਾੜ੍ਹੀ ਤੇ ਸਿੱਖ ਦਸਤਾਰ ਵਾਲਾ ਹਰ ਬੰਦਾ ਮੁਜਰਮ ਸੀ। ਹਰਮੰਦਰ ਸਾਹਿਬ ਦਾ ਪਾਣੀ ਰੰਗ ਵਟਾਉਣ ਲੱਗਾ। ਚਮੜੇ ਦੇ ਬੂਟ ਕੌਮ ਦਾ ਦਿਲ ਮਿੱਧਦੇ ਰਹੇ। ਅੰਨਦਾਤਿਆਂ ਦੀਆਂ ਲਾਸ਼ਾਂ ਨਾਲ ਲੱਦੇ ਸਰਕਾਰੀ ਕੈਂਟਰਾਂ ਦੀਆਂ ਟੁੱਟੀਆਂ ਬਾਡੀਆਂ ਵਿੱਚੋਂ ਤਿਪ ਤਿਪ ਖੂਨ ਚੋਂਦਾ। ਜਵਾਨੀ ਨੂੰ ਦੁੱਧ ਵਾਂਗੂੰ ਜਾਗ ਲੱਗੀ। ਉਂਗਲਾਂ ਅੰਗੜਾਈਆਂ ਲੈ ਕੇ ਇਕੱਠੀਆਂ ਹੁੰਦੀਆਂ ਤੇ ਮੁੱਕਾ ਬਣਦੀਆਂ। ਹਰ ਹਲ ਪੰਜਾਲੀਆਂ ਦੇ ਜਾਣੂ ਸੰਤਾਲੀਆਂ ਚਲਾਉਣ ਲੱਗੇ ਤੇ ਫਿਰ ਪਿੰਡ ਪਿੰਡ ਚੱਪੜ ਚਿੜੀ ਦਾ ਮੈਦਾਨ ਬਣਨ ਲੱਗਾ। ਪਿੰਡਾਂ ਵਿੱਚ ਜੰਝ ਚੜ੍ਹਨ ਦੀ ਉਮਰ ਦਾ ਕੋਈ ਚੋਬਰ ਨਾ ਬਚਿਆ। ਅਸਲੀ ਸਿੰਘਾਂ ਦੀ ਇੱਕ ਕਾਰਬਨ ਕਾਪੀ ਨਿਕਲੀ। ਪੁਲਿਸ ਟੌਟਾਂ ਨੇ ਸਿੱਖਾਂ ਦਾ ਅਕਸ ਵਿਗਾੜ ਦਿੱਤਾ।
ਗਲਤ ਨੇ ਉਹ ਲੋਕ ਜਿਹੜੇ ਲੜਾਈ ਨੂੰ ਹਿੰਦੂਆਂ ਸਿੱਖਾਂ ਦੀ ਲੜਾਈ ਸਮਝਦੇ ਨੇ। ਅੱਜ ਵੀ ਪਿੰਡਾਂ ਵਿੱਚ ਸਿੱਖਾਂ ਤੇ ਪੰਡਤਾਂ ਦਾ ਪੂਰਾ ਵਿਵਾਦ ਕਾਇਮ ਆ। ਭਾਰਤ ਦੀਆਂ ਦੋਹੇਂ ਪਾਰਟੀਆਂ ਕਾਂਗਰਸ, ਭਾਜਪਾ ਹਿੰਦੂ ਵੋਟ ਬੈਂਕ ਹਥਿਆਉਣ ਦੇ ਖਾਤਰ ਇਹ ਕੁਝ ਮੁੱਢ ਤੋਂ ਲੈ ਕੇ ਕਰਦੀਆਂ ਆਈਆਂ ਨੇ। 84 ਨਵੰਬਰ ਦਿੱਲੀ ਤਕਰੀਬਨ 3000 ਸਿੱਖਾਂ ਦਾ ਕਤਲ ਹੋਇਆ। ਟਾਇਰ ਬਣਾਉਣ ਵਾਲੀਆਂ ਕੰਪਨੀਆਂ ਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਟਾਇਰ ਕਾਰਾਂ ਗੱਡੀਆਂ ਖਾਤਰ ਨਹੀਂ ਬਣਦੇ, ਇਹ ਬੰਦੇ ਫੂਕਣ ਵਾਸਤੇ ਬਣਦੇ ਨੇ। ਜਨੂੰਨ ਇੰਨਾ ਵਧ ਗਿਆ ਸੀ ਕਿ ਸਟੋਵ ਵਿੱਚ ਭਾਵੇਂ ਮਿੱਟੀ ਦਾ ਤੇਲ ਨਾ ਹੋਵੇ, ਪਰ ਬੰਦੇ ਸਾੜਨ ਖਾਤਰ ਡਰੰਮਾਂ ਦੇ ਡਰੰਮ ਕੈਨਾਂ ਦੇ can ਭਰੇ ਸੀ। ਪੁਲਿਸ ਦੀ ਉਸ ਕਾਰਗੁਜ਼ਾਰੀ ਤੋਂ ਵੀ ਮੂਕ ਦਰਸ਼ਕ ਸ਼ਬਦ ਹੋਂਦ ਵਿੱਚ ਆਇਆ। ਹਾਸਾ ਵੀ ਆਉਂਦਾ ਹੈ ਤੇ ਰੋਣਾ ਵੀ ਆਉਂਦਾ ਹੈ ਜਦੋਂ ਕਿਤਾਬਾਂ ਵਿੱਚ ਪੜ੍ਹੀਦਾ ਹੈ, ਧਰਮ ਇੱਕ, ਭਾਰਤ ਇੱਕ ਧਰਮ ਨਿਰਪੱਖ ਦੇਸ਼ ਹੈ। ਕਿਸ਼ੋਰੀ ਲਾਲ ਨਾਂ ਦੇ ਕਸਾਈ ਨੇ ਸੂਰ ਵੱਢਣ ਵਾਲੇ ਦਾਤਰ ਨਾਲ ਸੱਤ ਅੱਠ ਸਿੰਘਾਂ ਦਾ ਕਤਲ ਕੀਤਾ। ਭਾਰਤੀ ਅਦਾਲਤ ਨੇ ਉਹਨੂੰ ਤਿੰਨ ਅੱਡੋ ਅੱਡ ਕੇਸਾਂ ਵਿੱਚ ਤੀਹਰੀ ਫਾਂਸੀ ਦੀ ਸਜ਼ਾ ਸੁਣਾਈ। ਉਹਨੇ ਉਤਲੀ ਅਦਾਲਤ ਵਿੱਚ ਰਿਟ ਪਾਤੀ ਤੇ ਤੀਸਰੀ ਫਾਂਸੀ ਦੀ ਸਜ਼ਾ ਤੀਹਰੀ ਉਮਰ ਕੈਦ ਵਿੱਚ ਤਬਦੀਲ ਹੋ ਗਈ, ਮਤਲਬ 60 ਸਾਲ ਕੈਦ। 18 ਸਾਲ ਸਜ਼ਾ ਭੁਗਤ ਕੇ ਕਿਸ਼ੋਰੀ ਲਾਲ ਨੂੰ ਇਹ ਕਹਿ ਕੇ ਰਿਹਾਅ ਕੀਤਾ ਕਿ ਇਸ ਆਦਮੀ ਦਾ ਚਾਲ ਚੱਲਣ ਬਹੁਤ ਵਧੀਆ ਹੈ ਜੇਲ੍ਹ ਦੇ ਵਿੱਚ। ਦੂਜੇ ਪਾਸੇ ਤਿੰਨ ਜੱਜਾਂ ਦੇ ਬੈਂਚ ਵਾਲੀ ਅਦਾਲਤ ਵੱਲੋਂ ਦੋ ਜੱਜਾਂ ਦੀ ਸਹਿਮਤੀ ਹੋਣ ਦੇ ਬਾਵਜੂਦ, 25 ਸਾਲ ਕੈਦ ਭੁਗਤਣ ਦੇ ਬਾਵਜੂਦ ਸਰਦਾਰ ਭੁੱਲਰ ਨੂੰ ਭਾਰਤ ਸਰਕਾਰ ਨੇ ਫਾਂਸੀ ਲਾਉਣਾ ਅਸ਼ਕੇ ਬਈ ਲੋਕਤੰਤਰ ਹੈ, ਉਹ ਵੀ ਬਿਲਕੁਲ ਨਜਾਇਜ਼, ਕੋਈ ਕੇਸ ਨਹੀਂ, ਆਪੂ ਬਣਾਏ ਹੋਏ ਕੇਸ ਦੇ ਵਿੱਚ ਭੁੱਲਰ ਨੂੰ ਫਸਾਇਆ ਗਿਆ ਹੈ, ਜਿਸ ਕਰਕੇ ਉਸ ਦੇ ਦਿਮਾਗ ਦਾ ਤਵਾਜ਼ਨ ਵੀ ਵਿਗੜ ਗਿਆ। ਜਿਨ੍ਹਾਂ ਨੇ ਯੋਧਿਆਂ ਨੇ ਹੱਥੀਂ ਕੰਮ ਕੀਤੇ ਸੀ, ਜਿੰਦੇ ਵਰਗਿਆਂ ਨੇ, ਉਹਨਾਂ ਨੇ ਹੱਸ ਹੱਸ ਕੇ ਫਾਂਸੀਆਂ ਦੇ ਰੱਸੇ ਚੁੰਮੇ ਸੀ ਪਿਆਰਿਓ। ਪਰ ਜਿਹੜਾ ਕਿਸੇ ਦੇ ਨਾਲ ਨਜਾਇਜ਼ ਧੱਕਾ ਹੋਵੇ, ਉਹਦੀ ਸੱਟ ਬਹੁਤ ਭੈੜੀ ਹੁੰਦੀ ਹੈ। ਇੱਕ ਸਿੱਖ ਬੀਬੀ ਦੇ ਟੱਬਰ ਦੇ 24 ਜੀਅ ਇੱਕੋ ਦਿਨ ਕਤਲ ਕੀਤੇ ਗਏ। ਦੋ ਬੰਦਿਆਂ ਦੇ ਗਲ ਵੱਢ ਕੇ ਥਾਲ ਵਿੱਚ ਰੱਖ ਕੇ ਸਿੱਖ ਬੀਬੀ ਸਾਹਮਣੇ ਪੇਸ਼ ਕਰਦਿਆਂ ਇੱਕ ਸਿਰ ਫਿਰਿਆ ਬੋਲਿਆ, "पहचानिए जी, आपके ही छोकरे हैं।" ਉਸ ਟਾਈਮ ਉਹਦੇ ਮਾਂ ਦੇ ਦਿਲ ਨੂੰ ਪੁੱਛਿਆਂ ਹੀ ਜਾਣਦਾ ਹੈ ਕਿ ਉਸ ਦੀ ਹਾਲਤ ਕੀ ਹੋਵੇਗੀ। ਸਿਆਸਤ ਸਿੱਖਾਂ ਤੇ ਹੀ ਖਤਮ ਨਹੀਂ ਹੁੰਦੀ। 2002 ਦੇ ਗੋਧਰਾ ਕਾਂਡ ਵਿੱਚ ਮਾਰੇ ਗਏ 1000 ਮੁਸਲਮਾਨ ਨਰਿੰਦਰ ਮੋਦੀ ਦੀ ਜਿੱਤ ਦੇ ਜਾਮਨ ਬਣ ਗਏ।
ਦਾਮਣੀ ਗੁੜੀਆ ਬਲਾਤਕਾਰ ਪਿੱਛੋਂ ਦਿੱਲੀ ਦੇ ਮੱਥੇ ਤੇ ਤਰੇਲੀ ਆ ਗਈ। 2007 ਵਿੱਚ ਉੜੀਸਾ ਵਿੱਚ ਪਤਾ ਨਹੀਂ ਕਿੰਨੀਆਂ ਕੁ ਈਸਾਈ ਕੁੜੀਆਂ ਦਾ ਬਲਾਤਕਾਰ ਹੋਇਆ। ਗੱਲ ਇੱਥੇ ਹੀ ਨਹੀਂ ਮੁੱਕਦੀ, ਜੰਮੂ ਵਿੱਚ ਭਾਰਤੀ ਫੌਜ ਬਥੇਰੀ ਵਾਰੀ ਮੁਸਲਮ ਕੁੜੀਆਂ ਤੇ ਬਲਾਤਕਾਰ ਕਾਰਨ ਸੁਰਖੀਆਂ ਵਿੱਚ ਰਹੀ ਹੈ। ਪ੍ਰਸਿੱਧ ਇਨਕਲਾਬੀ ਮਹਿਲਾ ਪੱਤਰਕਾਰ ਅਰੁੰਧਤੀ ਰਾਏ ਨੇ ਲੇਖ ਲਿਖਿਆ ਸੀ ਅਫਜ਼ਲ ਗੁਰੂ ਤੇ। ਆਮ ਬੰਦੇ ਨੂੰ ਘੜੀਸ ਕੇ ਫਾਂਸੀ ਤੱਕ ਲਿਜਾਣਾ ਭਾਰਤੀ ਸੰਵਿਧਾਨ ਦਾ ਹਿੱਸਾ ਬਣ ਗਿਆ ਹੈ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਹੁਣ ਆਪਰੇਸ਼ਨ ਗ੍ਰੀਨ ਹੰਟ ਦੇ ਨਾਂ ਤੇ ਮਾਓਵਾਦੀ ਆਖ ਕੇ ਆਮ ਲੋਕਾਂ ਦਾ ਕਤਲ ਹੋ ਰਿਹਾ ਹੈ। ਉਹਨਾਂ ਮਾਓਵਾਦੀਆਂ ਦੀਆਂ ਔਰਤਾਂ ਵੀ AK-47 ਚਲਾਉਣਾ ਸਿੱਖ ਗਈਆਂ ਨੇ। ਹੁਣ ਪੰਜਾਬ ਵਿੱਚ ਵੱਖਰੇ ਰਾਜ ਦੀ ਮੰਗ ਚੱਜ ਨਾਲ ਨਹੀਂ ਉੱਠ ਰਹੀ, ਪਰ ਕੇਂਦਰ ਸਰਕਾਰ ਇਹ ਚਾਹੁੰਦੀ ਹੈ ਕਿ ਇਹ ਕੌਮ ਮੰਗ ਕਰੇ, ਦੁਬਾਰਾ ਤੋਂ ਗੱਭਰੂਆਂ ਦੀ ਹੋਈ ਸਿੱਖ ਪਨੀਰੀ ਨੂੰ ਡੁੱਕਣ ਦਾ ਮੌਕਾ ਮਿਲ ਜਾਵੇ। ਹਾਲਾਤ ਦੱਸਦੇ ਨੇ ਅੱਗੇ ਸਮਾਂ ਚੰਗਾ ਨਹੀਂ। ਕਿਸੇ ਝੱਖੜ ਤੋਂ ਪਹਿਲਾਂ ਵਰਗੀ ਨਮੋਸ਼ੀ ਜਾਂ ਮੋਹਲੇ ਧਾਰਮੀ ਤੋਂ ਪਹਿਲਾਂ ਵਰਗਾ ਸਹਿਮ। ਹੁਣ ਪੰਜਾਬੀਆਂ ਦਾ ਚਚੋਲੜ, ਪੰਛੀਆਂ ਦਾ ਚਚੋਲੜ ਦੱਸਦਾ ਹੈ ਕਿ ਖੁੱਡ ਵਿੱਚ ਸੱਪ ਜ਼ਰੂਰ ਬੈਠਾ ਹੈ। ਬਸ ਸਰਬੰਸਦਾਨੀਆਂ ਠੰਡ ਵਰਤਾਈਂ ਪੰਜਾਬ ਦੇ ਵਿੱਚ। ਸੋ ਇਹ ਸੀ ਪਿਆਰਿਓ 47 ਤੋਂ ਲੈ ਕੇ ਸਾਡੇ ਤੇ ਅੱਜ ਤੱਕ ਦਾ ਵਰਤਾਰਾ, ਜੋ ਸਾਨੂੰ ਪਿੰਡਿਆਂ ਤੇ ਹੰਢਾਉਣਾ ਪਿਆ। ਆਪ ਜੀ ਦੇ ਹਿੱਤ ਵਿੱਚ ਯਾਦ ਦਿਵਾਉਣ ਦੀ ਖਾਤਰ ਐਸੇ ਵਿਸ਼ਵਾਸਘਾਤਾਂ ਨੂੰ ਆਪ ਜੀ ਦੇ ਸਾਹਮਣੇ ਰੱਖਣਾ ਹੀ ਪੈਂਦਾ ਹੈ, ਤਾਂ ਕਿ ਅਸੀਂ ਵੱਧ ਤੋਂ ਵੱਧ ਪੜ੍ਹੀਏ ਤੇ ਜਾਣੂ ਹੋਈਏ ਤੇ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲ ਵੀ ਨਾ ਜਾਈਏ। ਸੋ ਇਹਨਾਂ ਸਮੇਂ ਦੇ ਹਾਕਮਾਂ ਵੱਲੋਂ, ਸਾਡੇ ਆਪਣਿਆਂ ਵੱਲੋਂ ਮਾਰੇ ਪਿੱਠ ਵਿੱਚ ਛੁਰੇ ਅੱਜ ਵੀ ਉਸੇ ਤਰ੍ਹਾਂ ਕਾਇਮ ਨੇ। ਸੋ ਆਓ ਜੀ, ਇੱਥੇ ਸਮਾਪਤੀ ਕਰੀਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।